ਸਾਡਾ ਜੋ ਜਨ ਸਧਾਰਨ ਜਾਂ ਤਾਂ ਉਹ ਟੈਕਸ ਪੇਅਰ ਨਹੀਂ ਹੈਗਾ ਜਾਂ ਕਿਸੇ ਅਦਰ ਪੈਨਸ਼ਨ ਸਕੀਮ ਦਾ ਉਹ ਮੈਂਬਰ ਨਹੀਂ ਹੈਗਾ, ਜਿਸ ਤਰ੍ਹਾਂ ਕਿ ਐਨ ਪੀ ਐਸ ਹੋ ਗਿਆ ਜਾਂ ਈ ਈ ਪੀ ਐਫ ਦੀ ਸਕੀਮ ਹੋ ਗਈ, ਤੇ ਉਹ ਟੈਕਸ ਪੇਅਰ ਨਹੀਂ। ਉਹਨਾਂ ਦੀ ਅ, ਲੋੜ ਜੋ ਇੱਕ ਉਮਰ ਦੀ ਹੱਦ ਤੋਂ ਜਾ ਕੇ ਉਹਨੂੰ ਜੀਵਨ ਯਾਪਨ ਕਰਨ ਦੇ ਵਾਸਤੇ ਜੋ ਇੱਕ ਪੈਨਸ਼ਨ ਪੋਰਸ਼ਨ ਦੇ ਵਿੱਚ ਜ਼ਰੂਰਤ ਨਿਹਾਇਤ ਜ਼ਰੂਰੀ ਲੱਗਦੀ ਹੈ ਮੈਨੂੰ, ਉਹਦੀ ਸੁਵਿਧਾ ਦੇਣ ਦੇ ਵਾਸਤੇ ਬੈਂਕ ਵੱਲੋਂ ਇੱਕ ਅਟਲ ਪੈਨਸ਼ਨ ਯੋਜਨਾ ਉਲੀਕੀ ਗਈ ਹੈ। ਬਹੁਤ ਵਧੀਆ ਯੋਜਨਾ ਹੈ। ਇਸ ਦਾ ਲਾਹਾ ਲੈ ਕੇ ਤੁਸੀਂ ਆਪਣੇ, ਆਪਾਂ ਕਹੀਏ ਕਿ ਬੁਢਾਪੇ ਨੂੰ ਸੁਰੱਖਿਅਤ ਕਰ ਸਕਦੇ ਹੋ, ਆਪਣੀ ਜ਼ਿੰਦਗੀ ਦੇ ਖਰਚੇ ਚਲਾ ਸਕਦੇ ਹੋ। ਤੇ ਜੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਅਠਾਰਾਂ ਸਾਲ ਦੀ ਏਜ ਦੇ ਵਿੱਚ ਜੇ ਕੋਈ ਬਿਆਲੀ ਹਜ਼ਾਰ ਰੁਪਏ ਤੋਂ ਪ੍ਰੀਮੀਅਮ ਸ਼ੁਰੂ ਕਰਦਾ ਹੈ, ਇਸ ਦੇ ਵਿੱਚ ਪੰਜ ਕਿਸਮ ਦੀ ਪੈਨਸ਼ਨ ਮਿਲਦੀ ਹੈ। ਉਹਦੇ ਅਕੋਰਡਿੰਗ, ਟੇਬਲ ਦੇ ਅਕੋਰਡਿੰਗ ਉਹਦਾ ਪ੍ਰੀਮੀਅਮ ਕਾਊਂਟ ਹੁੰਦਾ, ਜਿਸ ਤਰ੍ਹਾਂ ਕਿ ਇੱਕ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ ਤੇ ਪੰਜ ਹਜ਼ਾਰ ਤੱਕ ਦਾ ਅ, ਤੁਹਾਨੂੰ ਪੈਨਸ਼ਨ ਦੀ ਰਕਮ ਤੁਹਾਡੇ ਵਾਸਤੇ ਲੱਗ ਜਾਂਦੀ ਹੈ। ਤੁਸੀਂ ਅਠਾਰਾਂ ਸਾਲ ਦੇ ਵਿੱਚ ਜੇ ਜੁਆਇਨ ਕਰਦੇ ਹੋ, ਮੈਕਸਿਮਮ ਏਜ ਜਿਹੜੀ ਚਾਲੀ ਈਅਰ ਤੱਕ ਦੀ ਜੁਆਇਨਿੰਗ ਦੀ ਹੈਗੀ, ਐਂਟਰੀ ਦੀ ਏਜ ਹੈਗੀ ਆ। ਜਿਹੜਾ ਚਾਲੀ ਇਅਰਸ ਜੁਆਇਨ ਕਰਦਾ, ਚਾਲੀ ਸਾਲ ਦੇ ਵਿੱਚ ਜੁਆਇਨ ਕਰਦਾ, ਉਹਨੂੰ ਸੱਠ ਸਾਲ ਤੱਕ ਇਹ ਪ੍ਰੀਮੀਅਮ ਪੇ ਕਰਨਾ ਹੁੰਦਾ, ਵੀਹ ਸਾਲ ਅਮਾਉਂਟ ਦੇਣੀ ਹੁੰਦੀ ਆ ਤੇ ਸੱਠ ਸਾਲ ਤੋਂ ਬਾਅਦ ਉਹਦੀ ਪੈਨਸ਼ਨ ਦੀ ਸ਼ੁਰੂਆਤ ਹੋ ਜਾਂਦੀ ਹੈ, ਜੋ ਹਰ ਮਹੀਨੇ ਉਹਨੂੰ ਦੇ ਖਾਤੇ ਦੇ ਵਿੱਚ ਪ੍ਰਾਪਤ ਹੁੰਦੀ ਹੈ, ਜਿਹਦੇ ਨਾਲ ਉਹ ਆਪਣੀਆਂ ਲੋੜਾਂ ਨੂੰ ਪੂਰੀਆਂ ਕਰ ਸਕਦਾ ਹੈ ਤੇ ਆਪਣੀ ਜ਼ਿੰਦਗੀ ਨੂੰ ਵਧੀਆ ਜੀ ਸਕਦਾ ਹੈ। ਤੇ ਇੱਕ ਮੈਂ ਹੋਰ ਬੜੀ ਮਤਲਬ ਤੁਹਾਡੇ ਨਾਲ ਸਾਂਝ ਪਾਉਣਾ ਚਾਹਾਂਗਾ ਕਿ ਇਹਦੇ ਵਿੱਚ ਨਾ ਪੰਜਾਹ ਪਰਸੈਂਟ ਦਾ ਕੰਟਰੀਬਿਊਸ਼ਨ ਗਵਰਨਮੈਂਟ ਕਰਦੀ ਹੈ, up to the ceiling of ਇੱਕ ਹਜ਼ਾਰ ਰੁਪਏ ਤੱਕ ਦਾ ਨਾ ਮੈਕਸਿਮਮ। ਮੰਨ ਲਓ ਤੁਸੀਂ ਜੇ ਅਮ, ਪੰਜਾਹ ਰੁਪਏ ਤੁਸੀਂ ਦੇ ਰਹੇ ਹੋ ਤਾਂ ਉਹਦੇ ਵਿੱਚ ਬ- ਉਹਦੇ ਵੱਲੋਂ, ਆਪਣੇ ਸਰਕਾਰ ਵੱਲੋਂ ਵੀ ਯੋਗਦਾਨ ਪਾਇਆ ਜਾਂਦਾ ਹੈ ਅਪ ਟੂ ਹਜ਼ਾਰ ਰੁਪਏ। ਮੰਨ ਲਓ ਪੰਜਾਹ ਦੇ ਹਿਸਾਬ ਦੇ ਨਾਲ ਬਾਰਾਂ ਪੰਜ ਛੱਠ, ਛੇ ਸੌ ਰੁਪਏ ਆ ਗਿਆ ਨਾ ਜੀ। ਇੱਕ ਸਾਲ ਦਾ ਛੇ ਸੌ ਰੁਪਏ ਬਣ ਗਿਆ ਤੇ ਛੇ ਸੌ ਰੁਪਏ ਹੀ ਸਰਕਾਰ ਵੱਲੋਂ ਵੀ ਪਾਇਆ ਜਾਊਗਾ। ਤੇ ਮੰਨ ਲਓ ਤੁਸੀਂ ਦੋ ਸੌ ਰੁਪਇਆ ਦੇ ਰਹੇ ਹੋ ਪ੍ਰੀਮੀਅਮ ਤੇ ਉਹ ਬਾਰਾਂ ਦੂਣਾ ਚੌਵੀ ਸੌ ਰੁਪਇਆ ਹੋ ਗਿਆ ਤੇ ਉਹਦੇ ਵਿੱਚ ਹਜ਼ਾਰ ਰੁਪਏ ਦਾ ਕੰਟਰੀਬਿਊਸ਼ਨ ਗਵਰਨਮੈਂਟ ਵੱਲੋਂ ਪਾਇਆ ਜਾਊਗਾ। ਪਰ ਇਹਦੇ ਵਿੱਚ ਸ਼ਰਤ ਇਹ ਹੈ ਕਿ ਕਿਸੇ ਹੋਰ ਜੋ ਸਾਡੀਆਂ ਸੋਸ਼ਲ ਸਕੀਮਸ ਹੈਗੀਆਂ ਨੇ, ਜਿਸ ਤਰ੍ਹਾਂ ਕਿ ਮੈਂ ਦੱਸ ਕੇ ਹਟਿਆ E P F O, N P S ਦੇ ਵਿੱਚ, ਉਹ ਕਿਸੇ ਅ, ਉੱਥੋਂ ਲਾਭ ਨਾ ਲੈ ਰਿਹਾ ਹੋਵੇ ਕਿਸੇ ਸਕੀਮ ਦਾ। ਤੇ ਤੁਸੀਂ ਇਹ ਸੱਠ ਸਾਲ ਤੱਕ ਪ੍ਰੀਮੀਅਮ ਦੇਣਾ ਹੈ, ਫਿਰ ਇਹਦਾ ਫਾਇਦਾ ਲੈਣਾ। ਇਨ ਕੇਸ ਤੁਸੀਂ ਇਹਨੂੰ ਵਿੱਚ ਹੀ ਵਿਡਰਾਲ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਤੁਹਾਨੂੰ ਗਵਰਨਮੈਂਟ ਪੋਰਸ਼ਨ ਨਹੀਂ ਮਿਲੂਗਾ, ਲੇਕਿਨ ਤੁਹਾਡਾ ਗਿਆ ਹੋਇਆ ਪੈਸਾ ਸਾਰਾ ਤੁਹਾਨੂੰ ਮਿਲ ਜੂਗਾ। ਖੁਦਾ ਨਾ ਖਾਸਤਾ, ਮੇਰੇ ਕੋਲ ਸਵਾਲ ਇਹ ਵੀ ਆਇਆ ਸੀਗਾ ਕਿ ਪ੍ਰਮਾਤਮਾ ਨਾ ਕਰੇ ਕਿਸੇ ਨੋਮਨੀ ਦੀ ਡੈ- ਉਹਦੀ ਬੀਮਾ ਧਾਰਕ, ਪੈਨਸ਼ਨ ਧਾਰਕ ਦੀ ਡੈਥ ਹੋ ਜਾਂਦੀ ਹੈ, ਉਹਦਾ ਫਰਦਰ ਪ੍ਰੋਸੈਸ ਕੀ ਹੈ? ਉਹਦੇ ਵਿੱਚ ਦੋ ਆਪਸ਼ਨ ਆ ਜਾਂਦੇ ਨੇ। ਜਾਂ ਤਾਂ ਉਹਦੀ ਸਪਾਊਸ ਹੈ ਜੋ ਉਸ ਸਕੀਮ ਨੂੰ ਸਟਾਪ ਕਰਕੇ ਜਿੰਨਾ ਕਾਰਪਸ ਗਿਆ ਹੋਇਆ ਉਹ ਫੰਡ ਆਪਣਾ ਲੈ ਸਕਦੀ ਹੈ, ਜਾਂ ਉਹ ਪ੍ਰੀਮੀਅਮ ਨੂੰ ਪੇ ਕਰਕੇ ਸੱਠ ਸਾਲ ਤੱਕ ਆਪਣੀ ਪੈਨਸ਼ਨ ਸ਼ੁਰੂ ਕਰ ਸਕਦੀ ਹੈ।